ਜ਼ਿਲ੍ਹਾ ਬਠਿੰਡਾ ਦੇ ਪਿੰਡ ਜਿਉਂਦ ਦੇ ਵਿੱਚ ਕਿਸਾਨਾਂ ਤੇ ਪੁਲਿਸ ਵਿਚਾਲੇ ਇੱਕ ਜ਼ਬਰਦਸਤ ਟਕਰਾਅ ਹੁੰਦਾ ਹੈ, ਜਿਸ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਜਿਹੜਾ ਕਿਸਾਨਾਂ ਦੀ ਜ਼ਮੀਨ ਖੋਹੀ ਜਾ ਰਹੀ ਹੈ, ਜਿਸ ਦੇ ਕਰਕੇ ਕਿਸਾਨ ਉੱਥੇ ਮੁਜ਼ਾਹਰਾ ਕਰਦੇ ਨੇ, ਖਾਸ ਕਰਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜਿਨ੍ਹਾਂ ਦੇ ਪ੍ਰਧਾਨ Joginder Singh Ugrahan ਤੇ ਨੇ, ਉਹਨਾਂ ਦੇ ਉੱਤੇ ਵੀ ਇੱਕ ਪਰਚਾ ਦਰਜ ਹੋਇਆ। ਸੀਨੀਅਰ ਮੀਤ ਪ੍ਰਧਾਨ ਜਿਹੜੇ ਨੇ ਉਹਨਾਂ ਦੇ ਉੱਤੇ ਵੀ ਪਰਚਾ ਦਰਜ ਹੋਇਆ। ਇਸ ਤਰ੍ਹਾਂ 40 ਕੁੱਲ ਕਿਸਾਨ ਨੇ ਜਿਨ੍ਹਾਂ ਉੱਤੇ ਪਰਚਾ ਦਰਜ ਕਰ ਦਿੱਤਾ ਗਿਆ, ਜਿਸ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਇਰਾਦਾ ਕਤਲ ਦੀ ਧਾਰਾ ਇਸ ਕਰਕੇ ਜੋੜੀ ਗਈ ਕਿਉਂਕਿ ਇੱਕ ਪੰਜਾਬ ਪੁਲਿਸ ਦੇ ਡੀਐਸਪੀ ਦੀ ਬਾਂਹ ਟੁੱਟ ਗਈ ਹੈ। ਇਸ ਮਾਮਲੇ ਤੋਂ ਬਾਅਦ Joginder Singh Ugrahan ਸਾਡੇ ਨਾਲ ਜੁੜ ਚੁੱਕੇ ਨੇ ਫੋਨ ਲਾਈਨ ਦੇ ਉੱਤੇ, ਉਹਨਾਂ ਨਾਲ ਅਸੀਂ ਗੱਲ ਕਰਦੇ ਹਾਂ ਕਿ ਉਹ ਕੀ ਸੋਚਦੇ ਆ, ਕਿ ਇਸ ਤੋਂ ਬਾਅਦ ਸੰਘਰਸ਼ ਮੁਲਤਵੀ ਕੀਤਾ ਜਾਏਗਾ ਜਾਂ ਲਗਾਤਾਰਤਾ ਦੇ ਵਿੱਚ ਚੱਲਦਾ ਰਹੇਗਾ। ਉਗਰਾਹਾਂ ਸਾਹਿਬ, ਜੋ ਜਿਉਂਦ ਪਿੰਡ ਦੇ ਵਿੱਚ ਟਕਰਾਅ ਦੀ ਸਥਿਤੀ ਉਸ ਦਿਨ ਬਣੀ, ਉਸ ਤੋਂ ਬਾਅਦ ਪਰਚਾ ਦਰਜ ਹੋ ਜਾਂਦਾ ਹੈ। ਜਾਣਕਾਰੀ ਹੈ ਕਿ ਤੁਹਾਨੂੰ ਵੀ ਨਾਮਜ਼ਦ ਕੀਤਾ ਗਿਆ ਤੇ ਇਰਾਦਾ ਕਤਲ ਦੀ ਧਾਰਾ ਵੀ ਲਾਈ ਗਈ ਹੈ। ਇਹ ਤੋਂ ਪਹਿਲਾਂ ਫਿਰੋਜ਼ਪੁਰ ਵਾਲਾ ਪੁਰਾਣਾ ਪੀਐਮ ਦੀ ਸਿਕਿਉਰਿਟੀ 'ਚ ਬਰੀਚ ਹੋਈ, ਉਦੋਂ ਵੀ ਕਿਸਾਨਾਂ ਤੇ ਉੱਤੇ ਧਾਰਾ ਕਤਲ ਦੀ ਲਾ ਕੇ ਪਰਚਾ ਦਰਜ ਹੋਇਆ। ਇਸ ਤਰ੍ਹਾਂ ਦੀ ਜਿਹੜੀ ਲਗਾਤਾਰ FIR ਦੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ, ਕੀ ਸਮਝਦੇ ਹੋ, ਕੀ ਸੋਚਦੇ ਹੋ?
ਅਸਲ ਵਿੱਚ ਧਾਰਾ 307 ਇਹਨਾਂ ਕੋਲੇ ਵਾਧੂ ਹੈ, ਜਿਹਦੇ ਮਰਜ਼ੀ ਠੋਕ ਦਿੰਦੇ ਆ। ਕੋਈ ਕਿਸਾਨ ਉੱਥੇ ਹੋਵੇ ਨਾ ਹੋਵੇ ਕੋਈ ਮੋਦੀ ਨਹੀਂ ਫਿਰੋਜ਼ਪੁਰ ਦੇ ਵਿੱਚ ਘੇਰਿਆ, ਕੋਈ ਮੋਦੀ ਉਧਰ ਗਿਆ ਨਹੀਂ ਕਿਸੇ ਅਖਬਾਰ 'ਚ ਖਬਰ ਨਹੀਂ ਲੱਗੀ।
ਜੀ, ਜੀ,
ਉਹਨਾਂ ਕਿਸਾਨਾਂ ਦੇ ਪਰਚਾ ਦਰਜ ਕੀਤਾ। ਇੱਧਰ ਜਿਉਣ ਪਿੰਡ ਦੇ ਵਿੱਚ
ਜੀ
ਇਹਨਾਂ ਕੋਲੇ ਮਤਲਬ 1907 ਦੇ ਜ਼ਮੀਨਾਂ ਦੇ ਕਬਜ਼ੇ ਆ, 1907 ਜਗੀਰਦਾਰਾਂ ਦੀ ਜ਼ਮੀਨ ਮਜ਼ਾਰਿਆਂ ਕੋਲੇ ਸਦੀਆਂ ਤੋਂ, ਇੱਕ ਸਦੀ ਤੋਂ ਵੱਧ ਤੋਂ ਲੈ ਕੇ ਇਹਨਾਂ ਦੇ ਕਬਜ਼ੇ ਆ।
ਜੀ। ਹੂੰ ਜੀ।
ਉਹ ਲਗਭਗ ਚੌਥੇ ਹਿੱਸੇ ਦੀ ਜ਼ਮੀਨ ਹੈ ਜਿਹੜੀ ਜਗੀਰ ਕਿਸਾਨ ਨੇ ਬਾਹਰ ਨੇ, ਉਹ ਇੱਥੇ ਲਗਾਤਾਰ ਇਹਨਾਂ ਦੇ ਨਾਂ ਤੇ ਹੈ, ਕਬਜ਼ਾ ਇਹਨਾਂ ਕੋਲੇ ਹੈ ਤੇ ਸਰਕਾਰ ਉਹਨੂੰ ਜਬਰੀ ਖੋਹਣਾ ਚਾਹੁੰਦੀ ਸੀ।
ਜੀ। ਜੀ।
ਉਹਦਾ ਅਸੀਂ ਵਿਰੋਧ ਕੀਤਾ ਤੇ ਉੱਧਰ ਕੁਝ ਕਿਸਾਨ ਆ ਰਹੇ ਸੀ ਜਿੱਥੇ 200-300 ਬੰਦਾ ਪੁਲਿਸ ਦਾ ਖੜਾ ਸੀ।
ਜੀ।
10-12 ਕਿਸਾਨਾਂ ਤੇ ਉਹਨਾਂ ਨੇ ਲਾਠੀ ਚਾਰਜ ਕਰਤਾ।
ਹੂੰ
ਲਾਠੀ ਚਾਰਜ ਕਰਕੇ ਉਹਨਾਂ ਨੇ ਸੱਟਾਂ ਸੁੱਟਾਂ ਵੱਜੀਆਂ, ਬਾਂਹ ਵੀ ਟੁੱਟੀ ਹੈ ਤੇ ਉਧਰ ਉਹਨਾਂ ਨੇ ਬਰਾਬਰ ਕਿਸੇ ਅਧਿਕਾਰੀ ਦੇ ਸੱਟ ਦਾ ਕੋਈ ਦੱਸਿਆ ਸਾਨੂੰ ਨਹੀਂ ਪਤਾ ਵੀ ਲੱਗੀ ਹੈ ਕਿ ਨਹੀਂ ਲੱਗੀ।
ਜੀ। ਹੂੰ ਹੂੰ ਇੱਕ ਡੀਐਸਪੀ ਦੀ ਕਹਿੰਦੇ ਬਾਂਹ ਟੁੱਟ ਗਈ ਹੈ, ਇਸੇ ਕਰਕੇ ਇਰਾਦਾ ਕਤਲ ਦੀ ਧਾਰਾ ਜੁੜੀ।
ਤੇ ਉਹ ਇਹਨਾਂ ਦੇ ਤਾਂ ਇਹਨਾਂ ਇਹ ਭਲੋ ਮੈਂ ਦੱਸੋ ਵੀ 200 ਬੰਦਾ ਪੁਲਿਸ ਦਾ ਹੋਵੇ ਤੇ 12 ਬੰਦੇ ਹੋਣ ਸਾਡੇ, ਤੇ ਡੀਐਸਪੀ ਦੀ ਬਾਂਹ ਕਿਹੜੇ ਹਿਸਾਬ ਨਾਲ ਟੁੱਟ ਜੂ ਜੀ?
ਹੂੰ ਹੂੰ
12 ਬੰਦੇ ਦੀ ਕੀ ਹੈਸੀਅਤ ਹੈ ਵੀ ਉਹ ਪੁਲਿਸ ਤੇ ਲਾਠੀ ਚਾਰਜ ਕਰਦਾ ਜੀ?
ਤਾਂ ਫਿਰ ਜਿਹੜੀ ਮੈਡੀਕਲ ਰਿਪੋਰਟ ਹੈ ਡੀਐਸਪੀ ਦੇ ਬਾਂਹ ਟੁੱਟਣ ਦੀ, ਉਹ ਤੁਹਾਨੂੰ ਲੱਗਦਾ ਆਪੇ ਬਣਾਈ ਗਈ ਹੈ?
200। ਚਲੋ ਜਿਹੜੀ ਮੈਡੀਕਲ ਰਿਪੋਰਟ ਕੀ ਕਹਿੰਦੀ ਹੈ, FIR ਕੀ ਕਹਿੰਦੀ ਹੈ, ਉਹਨਾਂ ਦਾ ਕੰਮ ਹੈ, ਜੋ ਉਹਨਾਂ ਨੇ ਕਰਨਾ ਉਹ ਕਰ ਲੈਣ, ਉਹ ਤਾਂ ਐਵੀਡੈਂਸਾਂ ਦੀ ਗੱਲ ਹੈ।
ਹੂੰ ਜੀ।
ਇਹਨਾਂ ਨੇ ਸਾਡੇ ਤੇ ਪਰਚਾ ਦਰਜ ਕੀਤਾ, ਹੋਰ ਕਰ ਦੇਣ, ਤਿਆਰ ਕਰਨੇ ਨੇ ਜਿੱਤੇ ਮਰਜ਼ੀ ਕਰ ਦੇਣ, ਇਹਨਾਂ ਕੋਲ ਅਧਿਕਾਰ ਹੈ, ਇਹਨਾਂ ਦੇ ਕੋਲੇ FIR ਲਿਖਣ ਦਾ ਅਥਾਰਟੀ ਹੈ।
ਹੂੰ
307 ਦਾ ਪਰਚਾ ਤਾਂ ਇਹ ਬਣਾਈ ਦਿੰਦੇ ਹੁੰਦੇ ਆ, ਭਾਵੇਂ ਅਸੀਂ ਕਿਤੇ ਮਰਜ਼ੀ ਹੋਈਏ।
ਉਗਰਾਹਾਂ ਸਾਹਿਬ, ਇੱਕ ਸੁਭਾਵਿਕ ਜਿਹੀ ਗੱਲ ਹੈ ਕਿ ਤੁਹਾਡਾ ਲੰਮਾ ਸਮਾਂ ਹੋ ਗਿਆ ਇਸ ਕਿਸਾਨੀ ਸੰਘਰਸ਼ ਦੇ ਨਾਲ ਤੁਹਾਨੂੰ ਜੁੜਿਆਂ ਨੂੰ, ਆਪਣੀ ਜਥੇਬੰਦੀ ਦੀ ਅਗਵਾਈ ਕਰਦਿਆਂ ਨੂੰ। ਇਹ ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਪਹਿਲਾ ਪਰਚਾ ਹੋਣਾ ਨਹੀਂ ਹੈ ਤੁਹਾਡੇ ਤੇ। ਬਹੁਤੀ ਵਾਰੀ ਹੁੰਦਾ ਕਿ ਜਿਹੜੇ ਕਿਸਾਨਾਂ ਤੇ ਪਰਚਾ ਪੈਂਦਾ ਫਿਰ ਉਹ ਸੰਘਰਸ਼ ਦੇ ਰਾਹ ਘੱਟ ਤੇ ਜਿਹੜਾ ਮੱਠਾ ਪੈਣ ਦੀ ਕੋਸ਼ਿਸ਼ ਹੋ ਜਾਂਦੀ ਹੈ ਕਿ ਹੁਣ ਐਵੇਂ ਪਰਚੇ ਪੈਣਗੇ, ਛੱਡੋ ਪਰਾਂ, ਇਹ ਲੜਾਈ ਨਹੀਂ ਲੜਨੀ। ਤੇ ਤੁਹਾਡੀ ਜਥੇਬੰਦੀ ਕੀ ਸੋਚ ਰਹੀ ਹੈ?
ਮੈਨੂੰ ਨਹੀਂ ਲੱਗਦਾ ਵੀ ਕੋਈ ਇਹੋ ਜਿਹੀ ਜਥੇਬੰਦੀ ਹੋਊ ਜਿਹੜੀ ਪਰਚਿਆਂ ਤੋਂ ਡਰ ਕੇ ਅੰਦੋਲਨ ਛੱਡਦੀ ਹੋਊਗੀ। ਫਿਰ ਜਦੋਂ ਅਸੀਂ ਅੰਦੋਲਨ ਲੜਦੇ ਹਾਂ ਤਾਂ ਸਾਨੂੰ ਪਤਾ ਜੇ ਇੱਥੇ ਬੈਠੇ ਹਾਂ ਅਸੀਂ ਜੇ ਸਾਡਾ ਅੰਦੋਲਨ ਅੰਮ੍ਰਿਤਸਰ ਚੱਲਦਾ, ਪਰਚਾ ਤਾਂ ਸਾਡੇ ਇੱਥੇ ਬੈਠਿਆਂ ਦੇ ਵੀ ਹੋ ਜਾਊਗਾ, ਅੰਮ੍ਰਿਤਸਰ 'ਚ ਵੀ ਹੋ ਜਾਊਗਾ।
ਜੀ,
ਕਿਉਂਕਿ ਇਹਨਾਂ ਨੇ ਤਾਂ ਜਿਹੜੇ ਮੁੱਖ ਆਗੂ ਨੇ ਉਹਨਾਂ ਨੂੰ ਉਲਝਾਉਣਾ ਹੁੰਦਾ, ਉਲਝਾ ਕੇ ਉਹਨਾਂ ਨੂੰ ਜੇਲ੍ਹਾਂ ਸੁੱਟਣਾ ਹੁੰਦਾ।
ਤੁਸੀਂ ਖੁਦ ਉਸ ਦਿਨ ਅਗਵਾਈ ਕਰ ਰਹੇ ਸੀ, ਪਿੰਡ ਜਿਉਂਦ ਵਿੱਚ ਸੀ ਉਸ ਦਿਨ?
ਅਸੀਂ ਹੈ ਜੀ।
ਤੁਸੀਂ ਖੁਦ ਕਿੱਥੇ ਸੀ ਉਸ ਦਿਨ, ਪਿੰਡ ਜਿਉਂਦ ਵਿੱਚ ਸੀਗੇ?
ਮੈਂ ਉਸ ਦਿਨ ਇਹ ਹੋਈ ਹੈ, ਜਿਉਂਦ ਤੋਂ ਬਾਹਰ ਖੇਤਾਂ ਦੀ ਸਰਹੱਦ ਦੇ ਉੱਤੇ ਹੋਈ ਹੈ ਇਹ ਕਾਰਵਾਈ, ਲਾਠੀ ਚਾਰਜ ਜਿਹੜਾ ਹੋਇਆ।
ਜੀ ਜੀ ਜੀ।
ਅਸੀਂ ਪਿੰਡ ਜਿਉਂਦ ਦੇ ਵਿੱਚ ਪਿੰਡ ਦੇ ਲੋਕਾਂ ਦੀ ਮੀਟਿੰਗ ਕਰਾਈ ਜਾਂਦੇ ਸੀ, ਤਿਆਰੀ ਕਰਦੇ।
ਜੀ ਜੀ। ਤਾਂ ਉਗਰਾਹਾਂ ਸਾਹਿਬ, ਹੁਣ ਤੁਹਾਡੀ ਜਥੇਬੰਦੀ ਨੇ ਅਗਲਾ ਕੋਈ ਪ੍ਰੋਗਰਾਮ ਉਲੀਕਿਆ, ਕੋਈ ਸਲਾਹ ਬਣੀ ਹੈ ਕਿ ਕਰਨਾ ਕੀ ਇਹਦੇ ਤੇ?
ਮੋਰਚਾ ਚੱਲਦਾ ਜੀ ਇੱਥੇ ਲਗਾਤਾਰ ਜਿਉਂਦ ਚ ਉਸ ਦਿਨ ਤੋਂ 20 ਤੋਂ ਲੈ ਕੇ।
ਜੀ। ਤੇ ਕਿੰਨੀ ਜ਼ਮੀਨ ਦਾ ਮਸਲਾ ਜੀ, ਇਹ ਵੀ ਦੱਸੋਗੇ ਕਿ ਵੱਡੇ ਜ਼ਗੀਰਦਾਰਾਂ ਦੀ ਜ਼ਮੀਨ ਹੈ ਜਾਂ ਛੋਟੇ-ਛੋਟੇ ਕਿਸਾਨੀ ਹੈ, ਸੀਮਾਂਤ ਕਿਸਾਨ ਨੇ?
ਨਹੀਂ, ਇਹ ਜ਼ਗੀਰਦਾਰਾਂ ਚੋਂ ਨਿਕਲੀ ਹੋਈ ਮਜ਼ਾਰਿਆਂ ਦੀ ਜ਼ਮੀਨ ਹੈ, ਛੋਟੇ ਕਿਸਾਨਾਂ ਕੋਲੇ ਜ਼ਮੀਨ ਹੈ।
ਹੂੰ ਹੂੰ
ਉਹ ਜ਼ਮੀਨ ਕਿਸਾਨਾਂ ਤੋਂ ਖੋਹ ਕੇ ਜ਼ਗੀਰਦਾਰਾਂ ਨੂੰ ਮੁੜ ਕੇ ਦੇਣਾ ਚਾਹੁੰਦੇ ਆ, ਇਹ 600 ਏਕੜ ਦੇ ਲਗਭਗ।
ਹੂੰ। ਪਰ ਇੱਕ ਗੱਲ ਇਹ ਹੈ ਕਿ ਜਦੋਂ ਸਰਕਾਰ ਦੇ ਵਿੱਚ ਤਬਦੀਲੀ ਆਈ ਸੱਤਾ ਦੇ ਵਿੱਚ, ਤੇ aam aadmi party ਦੇ ਉੱਤੇ ਇੱਕ ਇਸ ਤਰ੍ਹਾਂ ਦਾ ਇੱਕ ਪਰਸੈਪਸ਼ਨ ਸੀ ਕਿ ਇਹ ਘੱਟੋ ਘੱਟ ਧੱਕਾ ਨਹੀਂ ਕਰਨਗੇ ਕਿਸਾਨਾਂ ਨਾਲ। ਤੁਹਾਨੂੰ ਲੱਗਦਾ ਇਹ ਸਰਕਾਰ 'ਚ ਕਿਸਾਨਾਂ ਨਾਲ ਧੱਕਾ ਹੋ ਰਿਹਾ?
ਇਹਨਾਂ ਨੂੰ ਸਰਕਾਰ ਨੂੰ ਪਤਾ ਹੀ ਹੈ ਜੀ ਕਿਸਾਨਾਂ ਦਾ ਧੱਕਾ ਹੋ ਰਿਹਾ ਹੈ, ਬਿਨਾਂ ਤੇ ਇਹ ਤੇ ਹੋਰ ਧੱਕਾ ਕੀ ਹੋਊਗਾ? ਜੇ ਕਿਸੇ ਦੀ ਰੋਟੀ ਕੋਈ ਖੋਹਦਾ ਹੈ, ਇਹ ਤੋਂ ਬਾਅਦ ਧੱਕਾ ਹੋਰ ਕਿਸੇ ਦੀ।
ਹੂੰ ਹੂੰ। ਤਾਂ ਤੁਸੀਂ ਜਾਣਕਾਰੀ ਸਾਂਝੀ ਕੀਤੀ ਹੈ ਜੀ, ਬਹੁਤ ਸ਼ੁਕਰੀਆ। ਜ਼ਿਲ੍ਹਾ ਬਠਿੰਡਾ ਦੇ ਪ੍ਰਸ਼ਾਸਨ ਵੱਲੋਂ ਕਿਸਾਨਾਂ ਉੱਤੇ ਦੋਸ਼ ਇਹ ਨੇ ਕਿ ਉਹਨਾਂ ਨੇ ਪਟਵਾਰੀਆਂ ਨੂੰ ਵੀ ਜਿਹੜੇ ਨਿਸ਼ਾਨਦੇਹੀ ਕਰਨ ਆਏ ਸੀ ਬੰਧਕ ਬਣਾ ਲਿਆ ਸੀ, ਜਿਸ ਦੇ ਕਰਕੇ ਪੁਲਿਸ ਫੋਰਸ ਜਿਹੜੀ ਉੱਥੇ ਪਹੁੰਚਦੀ ਹੈ, ਕਿਸਾਨਾਂ ਨਾਲ ਝੜਪ ਹੋ ਜਾਂਦੀ ਹੈ। ਇਸ ਝੜਪ ਵਿੱਚ dsp rahul bhardwaj ਦੀ ਬਾਂਹ ਟੁੱਟ ਗਈ, ਜਦੋਂ ਕਿ ਉਹਨਾਂ ਨੇ ਦੇ ਸੁਰੱਖਿਆ ਕਰਮਚਾਰੀਆਂ ਦੇ ਵੀ ਸੱਟਾਂ ਲੱਗੀਆਂ। ਪਰ ਦੂਜੇ ਪਾਸੇ ਕਿਸਾਨਾਂ ਦਾ ਕਹਿਣਾ ਹੈ ਕਿ ਕਿਸਾਨਾਂ ਦੀ ਗਿਣਤੀ ਬਹੁਤ ਨਿਗੂਣੀ ਸੀ, ਛੋਟੀ ਸੀ, ਪਰ 200 ਪੁਲਿਸ ਮੁਲਾਜ਼ਮ ਹਾਵੀ ਹੋ ਗਿਆ ਸੀ ਕਿਸਾਨਾਂ ਦੇ ਉੱਤੇ। ਉਲਟਾ ਉਹਨਾਂ ਦੇ ਵੱਲੋਂ ਲਾਠੀਚਾਰਜ ਕੀਤਾ ਗਿਆ, ਫਿਰ ਟਕਰਾਅ ਦੀ ਸਥਿਤੀ ਬਣਦੀ ਹੈ। ਹੁਣ ਪੁਲਿਸ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਾਡੇ ਉੱਤੇ ਹਮਲਾ ਹੋਇਆ ਤੇ ਦੂਜੇ ਪਾਸੇ ਕਿਸਾਨ ਕਹਿ ਰਿਹਾ ਕਿ ਲਾਠੀਚਾਰਜ ਪਹਿਲਾਂ ਪੁਲਿਸ ਦੇ ਵੱਲੋਂ ਕੀਤਾ ਗਿਆ, ਜਿਸ ਤੋਂ ਬਾਅਦ ਕਿਸਾਨ ਆ ਜਿਹੜੇ ਟਕਰਾਅ ਦੀ ਸਥਿਤੀ ਦੇ ਵਿੱਚ ਆਉਂਦੇ ਨੇ। ਇਸੇ ਕਰਕੇ ਹੀ ਜਿਹੜਾ ਹੁਣ ਪਰਚਾ ਦਰਜ ਹੋਇਆ, ਹੁਣ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ Joginder Singh Ugrahan ਦੇ ਉੱਤੇ ਪਰਚਾ ਦਰਜ ਹੋਇਆ, ਸੀਨੀਅਰ ਮੀਤ ਪ੍ਰਧਾਨ ਝੰਡਾ ਸਿੰਘ ਜੇਠੂਕੇ ਤੇ ਲਗਭਗ 40 ਕਿਸਾਨ ਹੋਰ ਨੇ ਅਣਪਛਾਤੇ ਜਿਨ੍ਹਾਂ ਤੇ ਕੇਸ ਦਰਜ ਕੀਤੇ ਗਏ ਨੇ।
ਪਹਿਲਾ ਕੇਸ ਪੁਲਿਸ ਉੱਪਰ ਕਾਤਲਾਨਾ ਹਮਲਾ ਕਰਨ ਦਾ ਦਰਜ ਕੀਤਾ ਗਿਆ, ਜਦਕਿ ਦੂਜਾ ਕੇਸ ਮਾਲ ਵਿਭਾਗ ਦੇ ਅਧਿਕਾਰੀਆਂ ਨੂੰ ਅਗਵਾ ਕਰਨ ਦਾ ਦਰਜ ਕੀਤਾ ਗਿਆ। ਹੁਣ ਦੇਖਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਕੀ ਸਹਿਮਤੀ ਬਣਦੀ ਹੈ, ਪਰ ਕਿਸਾਨਾਂ ਨੇ 30 ਜਨਵਰੀ ਤੱਕ ਪਿੰਡ ਵਿੱਚ ਪੱਕਾ ਧਰਨਾ ਲਗਾਇਆ ਹੋਇਆ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਵਿਰੋਧ ਉਦੋਂ ਤੱਕ ਜਾਰੀ ਰਹੇਗਾ ਜਦ ਤੱਕ ਉਹਨਾਂ ਨੂੰ ਜ਼ਮੀਨ ਦਾ ਮਾਲਕੀ ਹੱਕ ਨਹੀਂ ਦਿੱਤਾ ਜਾਂਦਾ। ਹੁਣ ਜ਼ਮੀਨਾਂ ਖੋਹ ਕੇ ਦੁਬਾਰਾ ਦੁਬਾਰਾ ਜਿਹੜੀਆਂ ਨੇ ਛੋਟੇ ਕਿਸਾਨਾਂ ਤੋਂ ਜਗੀਰਦਾਰਾਂ 'ਚ ਵੰਡਣ ਦੀ ਗੱਲ ਹੋ ਰਹੀ ਹੈ, ਇਹ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ Joginder Singh Ugrahan ਨੇ ਖੁਦ ਕਿਹਾ। ਹੁਣ ਦੇਖਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਤੇ ਕਿਸਾਨ ਜਥੇਬੰਦੀ ਦੇ ਵਿਚਾਲੇ ਬੈਠਕ ਜਦੋਂ ਹੋਵੇਗੀ, ਮੀਟਿੰਗ ਹੋਵੇਗੀ, ਉਸ ਦੇ ਵਿੱਚ ਕੀ ਨਿਬੜਦਾ ਹੈ। ਜਦੋਂ ਵੀ ਕੋਈ ਨਵਾਂ ਅਪਡੇਟ ਆਉਂਦਾ, ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।